ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਿਸ਼ੇ 'ਚ ਸੂਫੀ ਕਾਵਿ ਬਾਬਾ ਬੁੱਲ੍ਹੇ ਸ਼ਾਹ ਨਾਲ ਸੰਬੰਧਿਤ ਹੈ। PTET, Punjab Police, Cooperative Bank, master cadre ਤੇ ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਬਾਬਾ ਬੁੱਲ੍ਹੇ ਸ਼ਾਹ ਤੀਜੇ ਪੜਾਅ ਦਾ ਸੂਫੀ ਕਵੀ ਸੀ। ਕਿਹੜੇ ਪੜਾਅ ਦੇ? ਤੀਸਰੇ ਦੇ। ਬੁੱਲ੍ਹੇ ਸ਼ਾਹ ਦਾ ਜਨਮ 1680 ਈਸਵੀ ਵਿੱਚ ਜ਼ਿਲ੍ਹਾ ਲਾਹੌਰ ਦੇ ਪ੍ਰਸਿੱਧ ਕਸਬੇ ਕਸੂਰ ਦੇ ਨੇੜੇ ਪਿੰਡ ਪਾਂਡੋਕੇ ਵਿਖੇ ਹੋਇਆ। ਕਿਹੜੇ ਪੜਾਅ ਦੇ ਸਨ? ਤੀਸਰੇ ਪੜਾਅ ਦੇ ਕਵੀ ਸਨ ਤੇ ਜਨਮ 1680 ਈਸਵੀ ਦੇ ਵਿੱਚ ਹੋਇਆ, ਭਾਵ 17ਵੀਂ ਸਦੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਬੁੱਲ੍ਹੇ ਸ਼ਾਹ ਦੇ ਪਿਤਾ ਦਾ ਨਾਂ ਕੀ ਸੀ ਜੀ? ਮੀਆਂ ਮੁਹੰਮਦ ਦਰਵੇਸ਼। ਬੁੱਲ੍ਹੇ ਸ਼ਾਹ ਦੇ ਗੁਰੂ ਦਾ ਨਾਂ ਅਨਾਇਤ ਸ਼ਾਹ ਸੀ। ਕੀ ਸੀ? ਅਨਾਇਤ ਸ਼ਾਹ। ਬਾਬਾ ਬੁੱਲ੍ਹੇ ਸ਼ਾਹ ਦੇ ਗੁਰੂ ਅਨਾਇਤ ਸ਼ਾਹ ਸਨ, ਜੋ ਕਿ ਅਰਾਈ ਤੇ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਸਨ। ਬੁੱਲ੍ਹੇ ਸ਼ਾਹ ਦੇ ਗੁਰੂ ਅਰਾਈ ਜਾਤ, ਭਾਵ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਸਨ। ਬੁੱਲ੍ਹੇ ਸ਼ਾਹ ਕਾਦਰੀ ਸੰਪਰਦਾਇ ਨਾਲ ਸੰਬੰਧ ਰੱਖਦੇ ਸਨ। ਸੂਫੀਆਂ ਦਾ ਇੱਕ ਸੰਪਰਦਾ ਹੈ ਕਾਦਰੀ, ਉਸ ਦੇ ਨਾਲ ਬਾਬਾ ਬੁੱਲ੍ਹੇ ਸ਼ਾਹ ਸੰਬੰਧ ਰੱਖਦੇ ਸਨ ਤੇ ਉਹ ਉੱਚ ਘਰਾਣੇ ਸੈਯਦ ਦੇ ਸਨ। ਗੁਰੂ ਉਹਨਾਂ ਦੇ ਨੀਵੀਂ ਜਾਤ ਦੇ ਅਰਾਈ ਜਾਤ ਨਾਲ ਸੰਬੰਧ ਰੱਖਦੇ ਸਨ। ਬੁੱਲ੍ਹੇ ਸ਼ਾਹ ਦੇ ਬਚਪਨ ਦਾ ਨਾਂ ਅਬਦੁੱਲਾ ਸ਼ਾਹ ਸੀ। ਬੁੱਲ੍ਹੇ ਸ਼ਾਹ ਦਾ ਘਰਾਣਾ ਕਿਹੜਾ ਸੀ? ਸੈਯਦ, ਭਾਵ ਉੱਚ ਘਰਾਣੇ ਨਾਲ ਸੰਬੰਧ ਰੱਖਦੇ ਸਨ ਤੇ ਜਿਹੜੇ ਗੁਰੂ ਸਨ ਉਹਨਾਂ ਦੇ ਨੀਵੀਂ ਜਾਤ ਦੇ ਸਨ, ਅਰਾਈ ਜਾਤ ਦੇ ਸਨ। ਉਹਨਾਂ ਦੇ ਬਚਪਨ ਦਾ ਨਾਂ ਅਬਦੁੱਲਾ ਸ਼ਾਹ ਸੀ। ਕਾਦਰੀ ਫਿਰਕੇ ਨਾਲ ਸੰਬੰਧ ਰੱਖਦੇ ਸਨ, ਕਾਦਰੀ ਸੰਪਰਦਾਇ ਨਾਲ ਸੰਬੰਧ ਰੱਖਦੇ ਸਨ ਤੇ ਉਹਨਾਂ ਦਾ ਨਿਸ਼ਾਨ ਹੈ ਲਾਲ। ਗੱਦੀ ਉੱਤੇ ਬੈਠਣ ਦੇ ਸਮੇਂ ਬੁੱਲ੍ਹੇ ਸ਼ਾਹ ਦੀ ਉਮਰ ਕਿੰਨੀ ਸੀ? 30 ਸਾਲ ਸੀ। ਜਿੰਨੇ ਵੀ ਮੈਂ ਪ੍ਰਸ਼ਨ ਕਰਾਵਾਂਗੀ, ਸਾਰੇ ਮਹੱਤਵਪੂਰਨ ਪ੍ਰਸ਼ਨ ਤੇ ਪ੍ਰੀਖਿਆਵਾਂ ਦੇ ਵਿੱਚ ਪੁੱਛੇ ਗਏ ਪ੍ਰਸ਼ਨ ਹਨ। ਨੋਟ ਕਰੋ ਤੇ ਤੁਸੀਂ ਯਾਦ ਕਰਨੇ ਹਨ। ਬਾਬਾ ਬੁੱਲ੍ਹੇ ਸ਼ਾਹ ਕਿਹੜੀ ਸਦੀ 'ਚ ਹੋਏ ਨੇ? 17ਵੀਂ ਸਦੀ ਦੇ ਕਵੀ ਸਨ। ਸੂਫੀ ਫਕੀਰ ਬੁੱਲ੍ਹੇ ਸ਼ਾਹ ਤੇ ਅਦਵੈਤਵਾਦ ਦਾ ਅਸਰ ਵਧੇਰੇ ਹੋਇਆ ਹੈ। 1680 17ਵੀਂ ਸਦੀ ਬਣਦੀ ਹੈ। 17ਵੀਂ ਤੇ 18ਵੀਂ ਸਦੀ ਦੇ ਨੇ ਤੇ 17ਵੀਂ ਸਦੀ ਜਿਹੜੀ ਹੈ ਇਹਨਾਂ ਦੇ ਕਵੀ ਹੋਏ ਨੇ।
ਬਾਬਾ ਬੁੱਲ੍ਹੇ ਸ਼ਾਹ ਤੇ ਅਦਵੈਤਵਾਦ ਦਾ ਅਸਰ ਵਧੇਰੇ ਸੀ। ਬੁੱਲ੍ਹੇ ਸ਼ਾਹ ਨੇ ਆਪਣੀ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਹੈ ਜੀ? ਕਸੂਰ ਦੇ ਮੌਲਵੀ ਗੁਲਾਮ ਮੁਰਤਜ਼ਾ ਪਾਸੋਂ ਪ੍ਰਾਪਤ ਕੀਤੀ। ਗੁਲਾਮ ਮੁਰਤਜ਼ਾ ਉਹਨਾਂ ਨੂੰ ਕਿੱਥੇ ਮਿਲਿਆ ਸੀ? ਕਸੂਰ। ਤੇ ਬੁੱਲ੍ਹੇ ਸ਼ਾਹ ਨੇ ਆਪਣੀ ਰਚਨਾ ਦੇ ਵਿੱਚ ਸਮਕਾਲੀ ਸਮਾਜ ਦਾ ਚਿੱਤਰਨ ਕੀਤਾ ਹੈ। ਉਸ ਸਮੇਂ ਦੇ ਜੋ ਹਾਲਾਤ ਸਨ, ਸਮਾਜਿਕ, ਆਰਥਿਕ, ਰਾਜਨੀਤਿਕ, ਉਹ ਸਮਕਾਲੀ ਸਮਾਜ ਦਾ ਚਿੱਤਰਨ ਬੁੱਲ੍ਹੇ ਸ਼ਾਹ ਨੇ ਆਪਣੀਆਂ ਕਾਫੀਆਂ, ਆਪਣੀਆਂ ਰਚਨਾਵਾਂ ਦੇ ਵਿੱਚ ਕੀਤਾ ਹੈ। ਬਾਬਾ ਬੁੱਲ੍ਹੇ ਸ਼ਾਹ ਨੇ ਕਿੰਨੀ ਰਚਨਾ ਕੀਤੀ ਹੈ, ਇਸ ਬਾਰੇ ਗੱਲਬਾਤ ਕਰਦੇ ਹਾਂ। ਕਾਫੀਆਂ 158, ਦੋਹੜੇ 48, ਗੰਢਾਂ 40, ਸ਼ਰਫੀਆਂ 3, ਅਠਵਾਰਾਂ 1 ਤੇ 12 ਮਾਹ 1। ਇਹ ਬੁੱਲ੍ਹੇ ਸ਼ਾਹ ਦੀਆਂ ਰਚਨਾਵਾਂ ਹਨ। ਤਾਂ ਕਾਫੀਆਂ ਉਹਨਾਂ ਨੇ ਜ਼ਿਆਦਾ ਲਿਖੀਆਂ, ਤਾਂ ਬਾਬਾ ਬੁੱਲ੍ਹੇ ਸ਼ਾਹ ਦੀ ਜਿਹੜੀ ਪ੍ਰਸਿੱਧੀ ਹੈ ਉਹ ਕਾਫੀਆਂ ਕਰਕੇ ਨੇ ਤੇ 158 ਕਾਫੀਆਂ ਬਾਬਾ ਬੁੱਲ੍ਹੇ ਸ਼ਾਹ ਨੇ ਪੰਜਾਬੀ ਸਾਹਿਤ ਨੂੰ ਦਿੱਤੀਆਂ ਹਨ। ਬੁੱਲ੍ਹੇ ਸ਼ਾਹ ਦਾ ਮਕਬਰਾ ਕਿੱਥੇ ਹੈ ਜੀ? ਕਸੂਰ ਵਿਖੇ। ਬੁੱਲ੍ਹੇ ਸ਼ਾਹ ਦੀ ਮੌਤ 1757 ਈਸਵੀ ਦੇ ਵਿੱਚ ਹੋਈ। ਬਾਬਾ ਬੁੱਲ੍ਹੇ ਸ਼ਾਹ ਨੂੰ ਪੰਜਾਬੀ ਸੂਫੀ ਕਾਵਿ ਦਾ ਸਿਖਰ ਮੰਨਿਆ ਜਾਂਦਾ ਹੈ। ਕੁਐਸਚਨ ਆਉਂਦਾ ਹੈ ਜੀ, ਪੰਜਾਬੀ ਸੂਫੀ ਕਾਵਿ ਦਾ ਸਿਖਰ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਬਾਬਾ ਬੁੱਲ੍ਹੇ ਸ਼ਾਹ ਨੂੰ ਪੰਜਾਬੀ ਸੂਫੀ ਕਾਵਿ ਦਾ ਸਿਖਰ ਮੰਨਿਆ ਜਾਂਦਾ ਹੈ ਤੇ ਉਹਨਾਂ ਦੀ ਮੌਤ 1757 ਈਸਵੀ ਵਿੱਚ ਹੋਈ। ਬੁੱਲ੍ਹੇ ਸ਼ਾਹ ਦੀ ਪ੍ਰਵਿਰਤੀ ਕਿਹੜੀ ਸੀ? ਰਹੱਸਵਾਦੀ। ਡੂੰਘੇ ਭੇਦਾਂ ਨੂੰ ਉਹਨਾਂ ਨੇ ਰਹੱਸ ਕਹਿੰਦੇ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਕਾਫੀਆਂ ਬੁੱਲ੍ਹੇ ਸ਼ਾਹ ਪੁਸਤਕ ਕਿਸ ਦੀ ਰਚਨਾ ਹੈ? ਪ੍ਰੋਫੈਸਰ ਮੋਹਨ ਸਿੰਘ ਦੀਵਾਨਾ ਦੀ ਰਚਨਾ ਹੈ। ਇੰਪੋਰਟੈਂਟ ਹੈ ਜੀ ਕੁਐਸਚਨ। ਜਿੰਨੇ ਵੀ ਮੈਂ ਕੁਐਸਚਨ ਕਰਵਾ ਰਹੀ ਹਾਂ, ਸਾਰੇ ਇੰਪੋਰਟੈਂਟ ਨੇ ਔਰ ਬੜੀ ਮਿਹਨਤ ਦੇ ਨਾਲ ਇਹ ਪ੍ਰਸ਼ਨ ਤੁਹਾਡੇ ਤੱਕ ਪਹੁੰਚਾ ਰਹੀ ਹਾਂ। ਬੁੱਲ੍ਹੇ ਸ਼ਾਹ ਦਾ ਅਠਵਾਰਾ ਕਿੱਥੋਂ ਸ਼ੁਰੂ ਹੁੰਦਾ ਹੈ? ਸ਼ਨੀਵਾਰ ਤੋਂ ਸ਼ੁਰੂ ਹੁੰਦਾ ਹੈ, ਜੁੰਮੇ ਭਾਵ ਸ਼ੁੱਕਰਵਾਰ ਤੇ ਆ ਕੇ ਖਤਮ ਹੋ ਜਾਂਦਾ ਹੈ। ਬੁੱਲ੍ਹੇ ਸ਼ਾਹ ਸ਼ਰੀਅਤ ਦਾ ਵਿਰੋਧੀ ਕਵੀ ਸੀ। ਬਾਬਾ ਬੁੱਲ੍ਹੇ ਸ਼ਾਹ ਸ਼ਰੀਅਤ ਦਾ ਵਿਰੋਧੀ ਕਵੀ ਸੀ। ਅਠਵਾਰਾ ਉਹਨਾਂ ਦਾ ਸ਼ਨੀਵਾਰ ਤੋਂ ਜੁੰਮੇ ਤੱਕ, ਜੁੰਮੇ ਭਾਵ ਸ਼ੁੱਕਰਵਾਰ ਤੇ ਆ ਕੇ ਖਤਮ ਹੋ ਜਾਂਦਾ ਹੈ। ਸ਼ਨੀਵਾਰ ਤੋਂ ਸ਼ੁਰੂ ਹੁੰਦਾ ਹੈ, ਸ਼ੁੱਕਰਵਾਰ ਤੇ ਖਤਮ ਹੋ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਬੁੱਲ੍ਹੇ ਸ਼ਾਹ ਦੇ ਅਨੁਸਾਰ ਰੱਬ ਦੀ ਪ੍ਰਾਪਤੀ ਦੇ ਚਾਰ ਪੜਾਅ ਹਨ। ਕਿਹੜੇ ਕਿਹੜੇ? ਸ਼ਰੀਅਤ, ਤਰੀਕਤ, ਹਕੀਕਤ ਤੇ ਮਾਰਫਤ। ਸੂਫੀ ਕਵੀਆਂ ਨੇ ਚਾਰ ਪੜਾਅ ਹੀ ਮੰਨੇ ਨੇ ਪਰਮਾਤਮਾ ਦੀ ਪ੍ਰਾਪਤੀ ਦੇ: ਸ਼ਰੀਅਤ, ਤਰੀਕਤ, ਹਕੀਕਤ ਤੇ ਮਾਰਫਤ। ਬੁੱਲ੍ਹੇ ਸ਼ਾਹ ਦੇ ਬਚਪਨ ਦਾ ਨਾਂ ਅਬਦੁੱਲਾ ਸੀ। ਇਹ ਉਹਨਾਂ ਦੀ 40ਵੀਂ ਗੰਢ ਵਿੱਚ ਹੈ। ਕਿੰਨਵੀਂ ਗੰਢ 'ਚ? 40ਵੀਂ ਗੰਢ 'ਚ ਦਰਜ ਹੈ। ਬੁੱਲ੍ਹੇ ਸ਼ਾਹ ਨੇ ਇਸ਼ਕ ਦੇ ਦੋ ਪੜਾਅ ਮੰਨੇ ਹਨ, ਇਸ਼ਕ ਮਜਾਜੀ ਤੇ ਇਸ਼ਕ ਹਕੀਕੀ। ਤਸਬੀਹ ਦਾ ਅਰਥ ਉਹਨਾਂ ਨੇ ਕੀ ਲਿਆ ਹੈ? ਮਾਲਾ। ਦੇਖੋ, ਬਾਬਾ ਬੁੱਲ੍ਹੇ ਸ਼ਾਹ ਦੇ ਬਚਪਨ ਦਾ ਨਾਂ ਅਬਦੁੱਲਾ ਹੈ। ਉਹਨਾਂ ਨੇ ਇਹ ਜਿਹੜਾ ਹੈ ਆਪਣੀ 40ਵੀਂ ਗੰਢ ਵਿੱਚ ਦਰਜ ਕੀਤਾ ਹੈ। ਇੰਪੋਰਟੈਂਟ ਕੁਐਸਚਨ ਹੈ।
ਬੁੱਲ੍ਹੇ ਸ਼ਾਹ ਨੇ ਆਪਣੀ ਰਚਨਾ ਵਿੱਚ ਵਧੇਰੇ ਕਰਕੇ ਉਲੇਖ ਅਲੰਕਾਰ, ਦ੍ਰਿਸ਼ਟਾਂਤ ਅਲੰਕਾਰ ਤੇ ਉਪਮਾ ਆਦਿ ਅਲੰਕਾਰਾਂ ਦੀ ਵਰਤੋਂ ਕੀਤੀ ਹੈ। ਬੁੱਲ੍ਹੇ ਸ਼ਾਹ ਨੇ ਆਪਣੀਆਂ ਕਾਫੀਆਂ 'ਚ, ਆਪਣੀਆਂ ਰਚਨਾਵਾਂ 'ਚ ਅਲੱਗ-ਅਲੱਗ ਤਰ੍ਹਾਂ ਦੇ ਅਲੰਕਾਰਾਂ ਦੀ ਵਰਤੋਂ ਕੀਤੀ ਹੈ, ਜਿਨ੍ਹਾਂ ਵਿੱਚ ਉਲੇਖ, ਦ੍ਰਿਸ਼ਟਾਂਤ ਤੇ ਉਪਮਾ ਅਲੰਕਾਰ ਪ੍ਰਮੁੱਖ ਹਨ। ਬੁੱਲ੍ਹੇ ਸ਼ਾਹ ਨੇ ਕਵਿਤਾ ਵਿੱਚ ਪੰਜਾਬੀ ਮਾਹੌਲ ਸਿਰਜਣ ਦੇ ਲਈ ਕੱਤਣ, ਚਰਖਾ, ਦਹੇਜ, ਹੱਥੀਂ, ਛੱਲੀ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਹੈ ਤੇ ਪੰਜਾਬ ਦਾ ਮਾਹੌਲ ਤੇ ਪੰਜਾਬੀ ਮਾਹੌਲ ਆਪਣੀਆਂ ਕਵਿਤਾਵਾਂ, ਆਪਣੀਆਂ ਕਾਫੀਆਂ ਵਿੱਚ ਸਿਰਜਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ, ਜਿਹੜੇ ਕਿ ਸੂਫੀ ਕਾਵਿ ਦੇ ਸਿਖਰ ਹੋਏ ਨੇ, ਸੂਫੀ ਕਵੀ ਨੇ, ਉਹਨਾਂ ਦੇ ਜੀਵਨ ਦੇ ਬਾਰੇ ਮਹੱਤਵਪੂਰਨ ਜਿਹੜੇ ਨੇ ਪ੍ਰਸ਼ਨ ਕਰਾਏ ਨੇ ਔਰ ਜਿਨ੍ਹਾਂ ਵਿੱਚੋਂ ਬਹੁਤ ਸਾਰੇ ਪ੍ਰਸ਼ਨ ਮਾਸਟਰ ਕੈਡਰ ਤੇ ETT ਤੇ ਖਾਸ ਤੌਰ ਤੇ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਹਨ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਜਨਰਲ ਨੌਲੇਜ, ਕਰੰਟ ਅਫੇਅਰ, ਸਿਵਿਕਸ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਪੇਜ ਤੇ ਵੀ ਤੁਹਾਨੂੰ ਆਪਣੇ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਹੋ ਜਾਣਗੀਆਂ, ਜੋ ਤੁਹਾਡੇ ਪ੍ਰੀਖਿਆ ਦੀ ਤਿਆਰੀ ਵਿੱਚ ਸਹਾਇਕ ਸਿੱਧ ਹੋਣਗੀਆਂ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।